ਅਸੀਂ ਵੀਰੇ ਅਜ ਤੋਂ 2 ਸਾਲ ਪਹਿਲਾਂ ਦੇ ਉਥੇ ਲਿਖ ਲਿਖ ਕੇ ਦੇ ਗਿਆ ਸਾਰਾ ਕੁਝ ਵੀ ਇਹਨਾਂ ਨੂੰ ਤੰਗ ਰਹੀ ਵੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਾਂ ਹੀ ਉਥੇ ਜਮੀਨ ਅਕਵਾਇਰ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਬੋਤਾ ਚੁੱਕਾ ਹਾਂ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਵੀ ਲੰਗੀ ਹੈ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜੇ। ਇਹਦੀ ਕੁਮਾਈ ਮੈਂ ਉੱਪਰ ਬਾਣੀ ਆ। ਉਸ ਦੀ ਦਾ ਅਫਸਰ ਕਰਦਾ ਸੀ ਸਾਰੇ। ਪਰ ਕਰਿਸ਼ਨ ਕੁਮਾਰ ਨੇ ਕਹੇ ਨੂੰ ਕਿਸੇ ਦੀ ਵਾਪੇਸ਼ ਨਹੀਂ ਜਾਣ ਦਿੰਦੇ। ਉਹ ਨਾ ਕਿ ਕਿਸੇ ਨੂੰ ਮੈਂ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਪਰਮਿਸ਼ਨ ਆ ਦੇ। ਕਰਤਾ ਹਾਂ ਜੇ ਮੈਂ ਗੱਲ ਕਰਤਾ ਹਾਂ। ਪਦਰੀਆਂ ਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆਪਿਓ। ਉਹ ਬਾਤ ਕਰਨ ਕਰਨ ਚ ਉਹਨਿਆ ਦੋ ਸਾਧਗਾ ਹੱਥ ਤੇ ਆਨ ਵਾਲੇ ਪਟਾਜਾ ਪਰਸਾ ਵਾਲਿਆਂ ਨੂੰ ਪੁੱਤਰਾ ਪਿਆ ਉਥੋਂ ਨੇ ਪਿਓ ਦੇ ਪੁੱਤ ਨੂੰ ਇਹ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰਨ ਦਿੱਤੇ ਆ ਉਹਦਾ ਖਮਿਆਜਾ ਜਿਹਾ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ ਬੰਨ ਉਹਨੀ ਕੰਪੈਸਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਕੇ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਆ ਰਾਸਤਾਨ ਜਿਹੜੀ ਆ ਉਹ ਅੱਧਾ ਖਾਲੀ ਧਾਰਿਆ ਪੱਕਾ ਸਿੱਚ ਹੋ ਜਾ ਬਾਈ ਅੱਧਾ ਜਾ ਰਿਹਾ ਖਾਲੀ ਉਹਨਾਂ ਦੇ ਪਛੇਰੇ ਸਾਰਾ ਨਹੀਂ ਖਰਾਬ ਕਰ ਰਹੇ ਜਾਈ ਦੱਸੀ ਵੀ ਇਹਦੇ ਆਖੇ ਨਾ ਲੱਗੇ ਕਿ ਆਪ ਗਰਾਉਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਕਿ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾਂਗੇ ਆਪਾਂ ਇਹੋ ਅਸੀਂ ਪਬਲਿਕ ਦੇ ਵਿੱਚ ਰਹਿਨੇ ਆ ਡੀਸੀ ਹੋਇਆ ਐਸਡੀ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹ ਨਾਲ ਵੀ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤਾਂ ਇਹਨਾਂ ਨੇ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਗਿਆ ਅਮਰ ਸਾਹਿਬ ਸਿਰਫ ਵਿਤਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਹੈ ਕਿ ਬਾਕੀ ਬਸੇ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ-ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਕਿ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰ੍ਹਾਂ ਬਦਲਾ ਬਦਲਾ ਆ ਜਾਵੇ ਹੋਰ ਕਿ ਪਤਾ ਨਹੀਂ ਆਵਾਜ਼ ਹੋਰ ਕਹਿੰਦੇ ਪਹੁੰਚਾਦ ਨਹੀਂ ਉੱਤੇ ਮੈਂ ਆਪ ਖੁਦ ਜਾਂਦਾ ਰਿਹਾ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਨੂੰ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਹੈ ਉੱਥੇ ਕੁਐਸਚਨ ਚ ਬਿਲ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹੀ ਦੁਸਤਾਂ ਨੇ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬਹਿਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੀ ਚਿਰ ਉਹ ਤੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦਾ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲਦੇ ਜੇ ਸਾਡੀ ਸੁਣ ਕੇ ਅਫਸਰ ਮੈਂ ਕੰਮ ਕਰਨ ਤੇ ਸਾਨੂੰ ਇਹਨਾਂ ਕੋ ਗਾਲਾਂ ਖਾਣ ਦੀ ਲੋੜ ਨਹੀਂ ਪਤਾ ਪਬਲਿਕ ਤੋਂ ਇਹਦੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਬਿਲਕੁਲ ਪਤਾ ਇਹ ਤੇ ਰੌਲਾ ਪੈ ਸਕਦਾ ਤੇ ਜਦੋਂ ਉੱਤੇ ਕੁਝ ਹੋਊਗਾ ਤੇ ਤਾਂ ਹੀ ਤਾਂ ਹੀ ਕੰਮ ਕਰਾ ਸਕਦੇ ਆ ਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਦੇ ਪੰਜਾਬ ਉਹ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਝ ਹੋਣਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਭਾਰੂਆਗੀ ਆਫਸਰ ਜੈਨੇ ਕ੍ਰਿਸ਼ਨ ਕੁਮਾਰੀ ਭਾਰੂਆ ਸਾਰਾ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਫਸਰ ਸਾਹਿਬ ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਰੱਖੋ ਜੇ ਦੇ ਮਗਰੋਂ ਲੈ ਜੂਗਾ ਇਹ ਸਾਰੀਆਂ ਸਫਾਈਆਂ ਹੋ ਗਈਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਲਓ ਸਾਰੇ ਕੰਮ ਕਰਨ ਨੂੰ ਤਿਆਰ ਆ ਸਰ ਥੋੜੀ ਸੋਚ ਕੀ ਨੀ ਕਰਦਾ ਵੀ ਇਹਨੇ ਮੈਨੂੰ ਸਭ ਪੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲਾ ਜੇ ਇਸ ਬੰਦੇ ਨੂੰ ਮਗਰੋਂ ਰਾਇਆ ਜਾਵੇ ਇਹਦਾ ਕੇਟਰ ਬਾਦਰ ਕਿ ਇਹਨੂੰ ਕਿਤੇ ਇਹੋ ਨਹੀਂ ਕੇਟਰ ਤੇ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਫੇਰੇ ਆਪ ਤੇ ਫੇਰੇ ਬੱਸ ਸਕਦਾ ਪੰਜਾਬ ਸਰਕਾਰ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਟੱਟ ਟੱਕਰ ਤੋਂ ਵੱਧ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਜੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਹੈ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਸਾਰਾ ਪੰਜਾਬ ਆ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇ ਆ ਜਿੰਨੀਆਂ ਢਾਂਗਰੀਆਂ ਜਿੰਨੇ ਆ ਖੋੜੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅ ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਸੀਂ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੰੜਾ ਜਿਆਦਾ 7-8 ਤੇ ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਬਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰ੍ਹਾਂ ਆਪਾਂ ਖੜੇ ਇਤਰਾ ਖੜਾ ਕੋਈ ਥੱਲੇ ਨਾ ਕੀ ਇਤਰਾ ਵਿੱਚੇ ਰੁੜ ਗਏ ਮਵਾਬਦਾ ਦੇ ਕੇ ਕਿੰਨਾ ਕੁ ਮਵਾਬਦਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਮਵਾਬਦੇ ਨਾਲ ਕਿ ਢੰਡ ਭਰ ਸਕਦਾ ਅਸੀਂ ਨਾ ਹੁਣ ਇਹਨਾਂ ਦੇ ਅਨੁਸਾਰ ਹੋਣਿਆ ਅੱਜ ਅਸੀਂ ਗੱਲਬਾਤ ਹੋਈ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਕੁਮ ਜਮਲਾ ਕਬਖਰੀ ਚੀਜ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹ ਨਹੀਂ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 1000 ਰੁਪਏ ਕਿੱਲਾ ਦੇ ਦੋ ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਜੀ ਇਹ ਤਾਂ ਚਾਹੀ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰ ਦਾ ਕਿਸੇ ਦਾ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕਿਸਾਨ ਜੀ ਬਾਰੇ ਉਹਨਾਂ ਨਾਲ ਸਿੱਧੀ ਤਕਰਾਰ ਦੀ ਦੇ ਬਾਰੇ ਮੈਂ ਕਿਹਾ ਸੀ ਆ ਤੇ ਇਹਦਾ ਕਰਦੇ ਆ ਕੁਝ ਕੀਤਾ ਕੁਝ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ ਠੀਕ ਹੈ